ਪੰਜਾਬੀ ਪਾਠ ਪੁਸਤਕ। ਪਾਠ 22, ਕਹਾਣੀ ਲੂੰਬੜੀ ਅਤੇ ਸਾਰਸ। ਇੱਕ ਜੰਗਲ ਵਿੱਚ ਇੱਕ ਚਲਾਕ ਲੂੰਬੜੀ ਰਹਿੰਦੀ ਸੀ। ਉਸ ਨੂੰ ਪਿਆਸ ਲੱਗੀ। ਉਹ ਪਾਣੀ ਪੀਣ ਲਈ ਜੰਗਲ ਦੇ ਦੂਜੇ ਪਾਸੇ ਇੱਕ ਤਲਾਬ ਤੇ ਚਲੀ ਗਈ। ਉਸ ਤਲਾਬ ਉੱਤੇ ਇੱਕ ਸਾਰਸ ਰਹਿੰਦਾ ਸੀ। ਲੂੰਬੜੀ ਨੇ ਭੋਲੇ ਭਾਲੇ ਸਾਰਸ ਨਾਲ ਦੋਸਤੀ ਗੰਢ ਲਈ। ਉਹ ਬੜੇ ਪਿਆਰ ਨਾਲ ਰਹਿਣ ਲੱਗ ਪਏ। ਇੱਕ ਦਿਨ ਲੂੰਬੜੀ ਨੇ ਉਸ ਨੂੰ ਆਪਣੇ ਘਰ ਆਉਣ ਲਈ ਆਖਿਆ। ਸਾਰਸ ਨੇ ਉਸ ਦਾ ਸੱਦਾ ਪ੍ਰਵਾਨ ਕਰ ਲਿਆ। ਦੂਜੇ ਦਿਨ ਉਹ ਖੁਸ਼ੀ ਖੁਸ਼ੀ ਲੂੰਬੜੀ ਦੇ ਘਰ ਪੁੱਜ ਗਿਆ। ਬਹੁਤ ਦੇਰ ਤੱਕ ਉਹ ਦੋਵੇਂ ਗੱਲਾਂ ਬਾਤਾਂ ਕਰਦੇ ਰਹੇ। ਉਹਨਾਂ ਨੇ ਇੱਕ ਦੂਜੇ ਦੀਆਂ ਗੱਲਾਂ ਬੜੇ ਆਨੰਦ ਨਾਲ ਸੁਣੀਆਂ। ਇਸ ਤੋਂ ਮਗਰੋਂ ਲੂੰਬੜੀ ਖੀਰ ਬਣਾ ਕੇ ਅਤੇ ਪਲੇਟ ਵਿੱਚ ਪਾ ਕੇ ਲੈ ਆਈ। ਲੂੰਬੜੀ ਨੇ ਆਖਿਆ, "ਆ ਭਾਈ, ਅਸੀਂ ਦੋਵੇਂ ਖੀਰ ਖਾਵਾਂਗੇ।" ਸਾਰਸ ਦੀ ਚੁੰਝ ਲੰਬੀ ਸੀ, ਇਸ ਲਈ ਉਹ ਖੀਰ ਦਾ ਆਨੰਦ ਨਾ ਮਾਣ ਸਕਿਆ। ਦੂਜੇ ਪਾਸੇ ਲੂੰਬੜੀ ਝਟਪਟ ਖੀਰ ਚੱਟ ਕਰ ਗਈ। ਸਾਰਸ ਨੇ ਦੁਖੀ ਹੋ ਕੇ ਉਸ ਨੂੰ ਆਖਿਆ, "ਚੰਗਾ ਭੈਣੇ, ਇਸ ਸੁਆਦਲੇ ਭੋਜਨ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਤੁਸੀਂ ਮੇਰੇ ਘਰ ਖਾਣਾ ਖਾਣ ਜ਼ਰੂਰ ਪੁੱਜ ਜਾਣਾ।" ਇਹ ਆਖ ਕੇ ਸਾਰਸ ਉੱਥੋਂ ਤੁਰਦਾ ਬਣਿਆ। ਦੂਜੇ ਦਿਨ ਲੂੰਬੜੀ ਸਾਰਸ ਦੇ ਘਰ ਜਾ ਪੁੱਜੀ। ਸਾਰਸ ਨੇ ਵੀ ਖੀਰ ਬਣਾ ਕੇ ਸੁਰਾਹੀ ਵਿੱਚ ਪਾ ਲਈ। ਸੁਰਾਹੀ ਦਾ ਮੂੰਹ ਤੰਗ ਹੋਣ ਕਰਕੇ ਲੂੰਬੜੀ ਸਾਰਸ ਦਾ ਮੂੰਹ ਵੇਖਦੀ ਰਹੀ। ਦੂਜੇ ਪਾਸੇ ਸਾਰਸ ਮਜ਼ੇ ਲੈ ਲੈ ਕੇ ਖੀਰ ਖਾਂਦਾ ਰਿਹਾ। ਇਸ ਤਰ੍ਹਾਂ ਸਾਰਸ ਨੇ ਤਾਂ ਸੁਰਾਹੀ ਵਿੱਚ ਇੱਕ ਦਾਣਾ ਵੀ ਨਾ ਛੱਡਿਆ, ਪਰ ਲੂੰਬੜੀ ਦੇ ਇੱਕ ਦਾਣਾ ਵੀ ਹੱਥ ਨਾ ਆਇਆ। ਸਿੱਖਿਆ: ਜੈਸੀ ਕਰਨੀ ਵੈਸੀ ਭਰਨੀ।